ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਰੋਡ ਦੇ ਉੱਤੇ ਜਿਹੜਾ ਭਿਆਨਕ ਜਿਹੜਾ ਐਕਸੀਡੈਂਟ ਹੋਇਆ ਤੇ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਇੱਥੇ। ਭਾਈ, ਕੀ ਗੱਲਬਾਤ ਹੋਈ ਹੈ ਭਾਈ, ਦੱਸੋਗੇ ਥੋੜਾ ਜਿਹਾ?
ਸਰ, ਇਹ ਗੱਡੀ ਮੇਰੇ ਬ੍ਰਦਰ ਦੀ ਆ ਰਹੀ ਸੀ, ਇੱਕ ਆਪਣੇ ਸਾਈਡ ਤੋਂ ਸੀ, ਇਧਰੋਂ ਹਸਪਤਾਲ ਚੋਂ ਨਿਕਲੇ ਆ। ਉਹਨਾਂ ਨੇ ਗੱਡੀ ਇੱਕਦਮ ਹੀ ਇੱਕ ਸਾਈਡ ਨੂੰ ਮੋੜਤੀ ਆ। ਉਹਨਾਂ ਨੇ ਜਦੋਂ ਇਹਨਾਂ ਗੱਡੀ ਵਿੱਚ ਮਾੜੀ ਟੱਚ ਹੋਈ ਇੱਕ ਸਾਈਡ ਤੋਂ, ਆਹ ਬਣੀ ਖੜੀ ਆ, ਉਹ ਗੱਡੀ ਆਪਣੀ ਭਜਾ ਕੇ ਵੀ ਲੈ ਗਏ ਆ। ਤੇ ਮੇਰੇ ਬ੍ਰਦਰ ਦੇ ਇੱਕ ਇਦਾਂ ਦੀਆਂ ਸੱਟਾਂ ਮਾਰਤੀਆਂ ਸਿਰ ਦੇ ਵਿੱਚ।
ਕਿੰਨਾਂ ਨੇ ਮਾਰੀ ਭਾਈ ਸੱਟਾਂ?
ਸਰ, ਜੋ ਗੱਡੀ ਵਾਲੇ ਦੂਜੇ ਸੀ।
ਸਰ, ਕਹਿ ਰਹੇ ਤਿੰਨ
ਨਹੀਂ, ਜਿਹੜੀ ਆਹ ਗੱਡੀ ਸੈਂਟਰ ਤੇ ਲੱਗੀ ਭਾਜੀ, ਇਹ ਕਿੱਦਾਂ ਆਈ ਹੈ ਭਾਜੀ, ਮਾੜਾ ਜਿਹਾ ਦੱਸ ਦੋਗੇ?
ਇਹ ਸਰ ਉਧਰੋਂ ਇਹ ਸਰ ਗੱਡੀ ਉਧਰੋਂ ਆ ਰਹੀ ਸੀਗੀ।
ਨੰਬਰ ਲੈ ਸਕਦੇ ਹੋ ਗੱਡੀ ਦਾ, ਉਹ ਸਾਹਮਣੇ।
ਅੱਛਾ, ਸਾਹਮਣੇ ਆ ਰਹੀ ਸੀ।
ਸਾਹਮਣੇ ਆ ਰਹੀ ਸੀ। ਇਹਨਾਂ ਨੇ ਆਪਣੇ ਬਚਾਅ ਨੂੰ ਇੱਕਦਮ ਗੱਡੀ ਘੁਮਾਈ ਆ ਤੇ ਉਹਨਾਂ ਨੇ ਇੱਕਦਮ ਇਧਰੋਂ ਗੱਡੀ ਕੱਢੀ ਆ।
ਤੁਸੀਂ ਬੈਕ ਕਰ ਰਹੇ ਸੀ ਭਾਜੀ ਗੱਡੀ? ਤੁਹਾਡੀ ਗੱਡੀ ਹਸਪੀਟਲ ਤੋਂ ਬੈਕ ਆ ਰਹੀ ਸੀ ਬਾਹਰਲੇ ਪਾਸੇ?
ਸਾਡੀ ਉਧਰੋਂ ਸਰ ਸਿੱਧੀ ਆ ਰਹੀ ਸੀ।
ਸਿੱਧੀ ਆ ਰਹੀ ਸੀ ਤੁਹਾਡੀ?
ਸਿੱਧੀ ਗੱਡੀ ਆ ਰਹੀ ਸੀ। ਸਿੱਧੀ ਆ ਰਹੀ ਸੀ।
ਉਸ ਤੋਂ ਬਾਅਦ ਕੀ ਹੋਇਆ ਭਾਜੀ ਫਿਰ?
ਉਹਨਾਂ ਨੇ ਸਰ ਗੱਡੀ ਆ ਕੇ ਵਿੱਚ ਹਿੱਟ ਹੋਈ ਆ, ਉਹਨਾਂ ਨੇ ਆਉਂਦਿਆਂ ਨੇ ਡਰਾਈਵਰ ਨੂੰ ਕੱਢ ਕੇ ਕੁੱਟਣਾ ਸ਼ੁਰੂ ਕਰ
ਸਰ, ਉਹਨਾਂ ਦਾ ਕਹਿਣਾ ਕਿ ਖੜੀ ਗੱਡੀ ਦੇ ਵਿੱਚ ਗੱਡੀ ਹਿੱਟ ਹੋਈ ਆ।
ਸਰ, ਇਹ ਇੱਕ ਆਪਣਾ ਰੋਡ ਚੱਲਿਆ ਆ ਰਿਹਾ, ਸਿੱਧੀ ਗੱਡੀ ਵਿੱਚ ਸਿੱਧੀ ਕਦੀ ਨਹੀਂ ਵੜ ਸਕਦਾ।
ਕਹਿੰਦੇ ਤਿੰਨ ਗੱਡੀਆਂ ਹਿੱਟ ਹੋਈਆਂ ਭਾਜੀ, ਇੱਕ ਖੜੀ ਗੱਡੀ ਦੇ ਵਿੱਚ ਹੋਈ, ਇੱਕ ਇਨੋਵਾ ਗੱਡੀ ਕਹਿੰਦੇ।
ਤੀਜੀ ਗੱਡੀ ਕਿੱਥੇ? ਤੀਜੀ ਤਾਂ ਸਰ, ਤੀਜੀ ਗੱਡੀ ਇੱਥੇ ਹੈ ਹੀ ਨਹੀਂ।
ਪਰ ਉਹ ਕਹਿ ਰਹੇ ਨੇ ਕਿ ਤੀਜੀ ਗੱਡੀ ਹਿੱਟ ਹੋਈ ਹੈ, ਉਹਨਾਂ ਦਾ ਪਤਾ ਨਹੀਂ ਕਿੰਨੇ ਸੱਟਾਂ ਮਾਰੀ, ਸਾਨੂੰ ਇਸ ਚੀਜ਼ ਦਾ ਨਹੀਂ ਪਤਾ। ਸਾਡੇ ਨਾਲ ਕੋਈ ਬਜ਼ੁਰਗ ਵੀ ਨਹੀਂ ਹੈ, ਸਾਡਾ ਬੇਟਾ ਤੇ ਮੈਂ ਹੀ ਆ ਇਕੱਲੇ।
ਸਰ, ਐਦਾਂ ਨਹੀਂ ਹੋ ਸਕਦਾ ਵੀ।
ਪ੍ਰਸ਼ਾਸਨ ਦਾ ਕੀ ਕਹਿਣਾ, ਪ੍ਰਸ਼ਾਸਨ ਦਾ?
ਭਾਜੀ, ਇਹ ਗੱਡੀ ਕੌਣ ਡਰਾਈਵ ਕਰ ਰਿਹਾ ਸੀ, ਪਹਿਲੇ ਇਹ ਦੱਸੋ ਭਾਜੀ।
ਮੇਰਾ ਬ੍ਰਦਰ ਕਰ ਰਿਹਾ।
ਬ੍ਰਦਰ ਕਿੱਥੇ ਤੁਹਾਡੇ ਭਾਜੀ ਉਹ ਵਾਲੇ?
ਇਹ ਇੱਥੇ ਨੇ ਭਾਜੀ, ਉਹਨਾਂ ਸਿਰ ਤੇ ਸੱਟ।
ਤੇ ਜਿਨ੍ਹਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਨ੍ਹਾਂ ਨੇ ਮਾਰਕੁੱਟੀ ਕੀਤੀ, ਉਹ ਕਿੱਥੇ ਹੈ ਭਾਜੀ ਇਸ ਟਾਈਮ?
ਉਹ ਭੱਜ ਗਏ ਜੀ।
ਅੱਛਾ, ਉਹ ਭੱਜ ਗਏ ਆ।
ਉਹਨਾਂ ਨੇ ਕਾਲ ਕੀਤੀ ਉਹਨਾਂ ਮੁੰਡਿਆਂ ਨੂੰ। ਇੱਥੇ ਲਾਗੇ ਦੇ ਮੁੰਡੇ ਕੋਈ ਸੀਗੇ, ਉਹਨਾਂ ਨੇ ਕਾਲ ਕੀਤੀ, ਉਹਨਾਂ ਨੇ ਸੱਦਿਆ।
ਅੱਛਾ, ਮੁੰਡੇ ਤੁਰੰਤ ਹੀ ਆ ਗਏ ਉਸੇ ਵੇਲੇ ਹੀ?
ਉਸੇ ਵੇਲੇ ਆ ਗਏ।
ਤੇ ਤੁਹਾਡੇ ਜਿਹੜੇ ਬ੍ਰਦਰ ਨੂੰ ਗੱਡੀ ਚੋਂ ਕੱਢਿਆ ਉਹਨਾਂ ਨੇ ਬਾਹਰ?
ਉਹਨਾਂ ਨੇ ਬਾਹਰ ਕੱਢਿਆ ਗੱਡੀ ਚੋਂ। ਉਹਨਾਂ ਨੇ ਕਿਹਾ ਵੀ ਜੋ ਮੇਰੇ ਚ ਗੁਨਾਹ ਆ ਜਾਂ ਮੇਰੇ ਚ ਜੋ ਕਲੇਮ ਬਣਦਾ, ਮੈਨੂੰ ਦੱਸ ਦਿਓ। ਪਰ ਉਹਨਾਂ ਨੇ ਜ਼ਬਰਦਸਤੀ ਗੱਡੀ ਚੋਂ ਬਾਹਰ ਕੱਢਿਆ।
ਤੁਸੀਂ ਨਾਲ ਬੈਠੇ ਸੀ ਭਾਜੀ ਉਸ ਵੇਲੇ?
ਮੈਂ ਭਾਜੀ ਉਸ ਵੇਲੇ ਹੈ ਨਹੀਂ ਸੀਗਾ। ਜੋ ਮੇਰੇ ਬ੍ਰਦਰ ਨੇ ਦੱਸਿਆ ਮੈਨੂੰ, ਮੇਰੇ ਕੋਲੋਂ ਆਇਆ ਸੀਗਾ, ਮੇਰੇ ਬਰਥਡੇ ਦੀ ਪਾਰਟੀ ਸੀਗੀ, ਮੇਰੇ ਕੋਲੋਂ ਆਇਆ ਸੀ। ਤੇ ਉਹ ਜਦੋਂ ਆਏ ਆ ਤੇ ਉਦੋਂ ਕੋਲ ਆਉਂਦੇ ਹੀ ਇਹ ਇੱਕ ਸਿਰਫ ਆਪਣੀ ਰੋਡ ਤੇ ਇੱਕ ਤਰਫ ਚੱਲ ਰਹੇ ਸੀ। ਜਦੋਂ ਨੇ ਇੱਕ ਗੱਡੀ ਇੱਕਦਮ ਕੱਢੀ ਆ, ਉਹਦੇ ਕਰਕੇ ਉਹਨਾਂ ਦਾ ਐਕਸੀਡੈਂਟ ਹੋਇਆ।
ਤੇ ਦੂਜੀ ਗੱਡੀ ਵਾਲੇ ਕਿੱਥੇ ਭਾਜੀ ਉਹ?
ਉਹ ਭਾਈ ਭੱਜ ਗਏ।
ਤੇ ਜਿਨ੍ਹਾਂ ਨਾਲ ਐਕਸੀਡੈਂਟ ਹੋਇਆ, ਉਹ ਕਿੱਥੇ ਗੱਡੀ ਭਾਜੀ?
ਉਹ ਇੱਥੇ ਖੜੇ ਸੀਗੇ ਭਾਜੀ।
ਕਿੱਥੇ ਖੜੇ ਭਾਈ, ਦਿਖਾਓਗੇ ਮਾੜਾ ਜਿਹਾ?
ਉਹ ਭਾਈ ਉਹ ਸਾਈਡ ਖੜੇ ਆ।
ਤਸਵੀਰਾਂ ਦੇਖ ਸਕਦੇ ਹੋ, ਤਸਵੀਰਾਂ ਦੇ ਕਿਹਨਾਂ ਨਾਲ ਹੋਇਆ ਭਾਜੀ? ਭਾਜੀ, ਕੀ ਗੱਲਬਾਤ ਹੋਈ ਸੀ ਭਾਜੀ, ਥੋੜਾ ਦੱਸ ਦਿਓ ਮਾੜਾ ਮਾਮਲਾ, ਕੀ ਗੱਲਬਾਤ ਕੀ ਹੋਈ ਹੈ ਸਾਰੀ?
ਅਸੀਂ ਅੰਦਰ ਆਏ ਜੀ ਹਸਪੀਟਲ।
ਤੁਸੀਂ ਹਸਪੀਟਲ ਸੀ?
ਹਾਂ, ਮੇਰੇ ਬੇਟੀ ਹੋਈ ਆ, ਅਸੀਂ ਉਹਨੂੰ ਮਿਲਣ ਆਏ ਸੀ। ਠੀਕ ਹੈ, ਗੇਟ ਕੀਪਰ ਆਇਆ, ਉਹਨੇ ਕਿਹਾ ਗੱਡੀ ਠੋਕ ਦਿੱਤੀ। ਠੀਕ ਹੈ, ਅਸੀਂ ਬਾਹਰ ਆਏ ਆ, ਦੇਖਿਆ ਮੇਰੀ ਗੱਡੀ ਇੱਥੇ ਅੰਦਰ ਖੜੀ ਸੀਗੀ ਔਰ ਐਨ ਚੰਗੀ ਤਰ੍ਹਾਂ ਠੁੱਕੀ ਹੋਈ ਸੀ ਗੱਡੀ। ਹੁਣ ਦੇਖੋ, ਇੰਨੀ ਸਪੀਡ ਦੇ ਨਾਲ ਗੱਡੀ ਠੁੱਕੀ ਆ ਜਿਹੜੀ।
ਕਿਹੜੀ ਗੱਡੀ ਸੀ ਭਾਜੀ ਤੁਹਾਡੀ? ਕਿਹੜੀ ਸੀ ਗੱਡੀ ਤੁਹਾਡੀ? ਇਹ ਵਾਲੀ ਸੀ? ਉਹ ਕਿੰਨਾ ਦੀ ਗੱਡੀ ਭਾਜੀ? ਹੂੰ ਤੇ ਇਹ ਭਾਜੀ ਨੂੰ ਕਿਹਨਾਂ ਨੇ ਕੁੱਟਿਆ ਵਾ?
ਪਤਾ ਹੀ ਨਹੀਂ ਕਿਹੜੇ ਮੁੰਡੇ ਹੋਏ ਸੀ, ਕੀ ਗੱਲ ਹੋਈ।
ਉਹ ਕਹਿੰਦੇ ਗੱਡੀ ਵਾਲੇ ਆਏ ਸੀ ਮੁੰਡੇ, ਉਹਨਾਂ ਨੇ ਕੁੱਟਿਆ ਵਾ, ਗੱਡੀ ਦੇ ਵਿੱਚੋਂ ਕੱਢਿਆ ਵਾ।
ਅਸੀਂ ਇਦਾਂ ਦੇ ਕੰਮ ਕਦੀ ਅੱਜ ਤੱਕ ਕੀਤੇ ਨਹੀਂ ਆ, ਨਾ ਕਰਨੇ ਆ। ਠੀਕ ਹੈ, ਰੈਪੂਟੇਟਿਡ ਬੰਦੇ ਹੈਗੇ ਆ। ਅਸੀਂ ਘਰ ਦੁਕਾਨ ਤੇ ਜਾਂਦੇ ਆ, ਦੁਕਾਨ ਤੋਂ ਕਦੀ ਬਾਹਰ ਨਹੀਂ ਆ।
ਅੱਛਾ, ਤੁਹਾਨੂੰ ਨਹੀਂ ਪਤਾ ਸੀ ਕੌਣ ਹੈ?
ਸਾਨੂੰ ਪਤਾ ਹੀ ਨਹੀਂ ਮੁੰਡੇ ਕੌਣ ਹੈਗੇ ਆ।
ਅਸੀਂ ਤਾਂ ਇੱਥੇ ਖੜੇ ਹੈਗੇ, ਸਾਡੀ ਗੱਡੀ ਹੈ, ਸਾਡੇ ਕੋਲ।
ਅਸੀਂ ਤਾਂ ਉਹਨਾਂ ਨਾਲ ਗੱਲ ਕਰਦੇ ਪਏ ਆ।
ਅਸੀਂ ਤਾਂ ਕੰਪਰੋਮਾਈਜ਼ ਕਰ ਰਹੇ ਸੀਗੇ, ਤੂੰ ਚਲੋ ਛੱਡੋ, ਉਹਨਾਂ ਨੇ ਡਰਿੰਕ ਕੀਤੀ ਹੋਈ, ਸਾਨੂੰ ਬੋਲ ਰਹੇ ਸੀ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੁਸੀਂ ਆਰਾਮ ਨਾਲ ਕਰ ਲਓ। ਅਸੀਂ ਤਾਂ ਇੱਥੇ ਖੜੇ ਆਰਾਮ ਨਾਲ। ਉਹ ਉਹਨਾਂ ਨੂੰ ਫੋਨ ਕਰ ਰਹੇ ਸੀ, ਬੰਦੇ ਇਕੱਠੇ ਕਰ ਰਹੇ ਆ ਜੀ, ਮੈਂ ਬੁਲਾ
ਤੇ ਤੁਹਾਡੇ ਵੱਲੋਂ ਕੋਈ ਮਾਰਕੁੱਟ ਏਦਾਂ ਕਿਸੇ ਮੁੰਡੇ ਨਹੀਂ ਬੁਲਾਏ ਗਏ ਤੁਹਾਡੇ ਵੱਲੋਂ? ਪਰ ਉਹ ਕਹਿ ਰਹੇ ਜੀ ਕਿ ਇਹਨਾਂ ਨੇ ਮੁੰਡੇ ਬੁਲਾਏ ਤੇ ਗੱਡੀ ਤੇ ਤੁਹਾਨੂੰ ਕੁਟਵਾਇਆ, ਸਾਡੇ ਮੁੰਡੇ ਨੂੰ ਕੋਈ ਗੱਲਬਾਤ ਨਹੀਂ ਕੀਤੀ।
ਇੱਥੇ ਕੋਈ ਗਰਮੀ ਸਰਦੀ ਹੋਈ ਕਿਸੇ ਨਾਲ, ਇੰਨਾ ਨਹੀਂ ਪਤਾ ਕੌਣ ਸੀਗਾ ਉਹਨਾਂ ਦਾ। ਹੋ ਸਕਦਾ ਉਹਨਾਂ ਨੇ ਧੱਕਾ ਮੁੱਕੀ ਕਿਸੇ ਨੇ ਕੀਤੀ, ਉਹਨਾਂ ਨੇ ਕੁੱਟਿਆ। ਸਾਡੇ ਵੱਲੋਂ ਕੋਈ ਬੰਦੇ ਨਹੀਂ ਸੀ।
ਤੁਹਾਡੇ ਵੱਲੋਂ ਕੋਈ ਨਹੀਂ ਹੈ?
ਕਾਫੀ ਰਸ਼ ਸੀਗਾ।
ਨਹੀਂ ਸਰ, ਕਿੰਨੀਆਂ ਗੱਡੀਆਂ ਹਿੱਟ ਹੋਈਆਂ ਨੇ ਇਹਨਾਂ ਦੇ? ਗੱਡੀ ਦੋ ਹੋਈਆਂ।
ਤੇ ਤੀਸਰੀ ਗੱਡੀ ਦਾ ਜ਼ਿਕਰ ਹੋ ਰਿਹਾ ਵਿੱਚ, ਤੀਸਰੀ ਗੱਡੀ ਦਾ ਜ਼ਿਕਰ
ਪਤਾ ਨਹੀਂ, ਉਹ ਚਲੇ ਗਏ, ਕੋਈ ਇਨੋਵਾ ਚਲੇ ਗਏ।
ਹੋਈ ਸੀ। ਉਹ ਤੀਜੀ ਗੱਡੀ ਦਾ ਵੀ ਜ਼ਿਕਰ ਹੋਇਆ ਕੋਈ ਇਦਾਂ ਦਾ?
ਪਰ ਸਰ, ਸੀਸੀਟੀਵੀ ਲੱਗਾ ਹੈ, ਉਹਦੇ ਵਿੱਚ ਸਾਹਮਣੇ ਆ ਜਾਊਗਾ ਕਿੰਨੇ ਕੀ?
ਹਾਂਜੀ ਹਾਂਜੀ ਬਿਲਕੁਲ।
ਸੀਸੀਟੀਵੀ ਤੁਸੀਂ ਫੋਟੋ ਦੇਖੋਗੇ, ਪਤਾ ਲੱਗ
ਅਸੀਂ ਇੱਥੇ ਖੜੇ ਹਾਂ, ਅਸੀਂ ਕੋਈ ਨਹੀਂ ਬੁਲਾਇਆ ਬਾਈ। ਠੀਕ ਹੈ। ਹੋਇਆ ਕੀ? ਮੇਰੀ ਗੱਲ ਸੁਣੋ, ਗੱਲ ਕੀ ਹੋਈ ਸੀ?
ਅੱਛਾ, ਜਿੰਨੇ ਦਾਤ ਮਾਰੇ ਆ ਨਾ, ਜਿੰਨੇ ਦਾਤ ਮਾਰੇ ਆ ਉਹਨੂੰ, ਅੱਛਾ ਮੇਰੀ ਗੱਲ, ਓ ਯਾਰ ਮੇਰੀ ਗੱਲ ਸੁਣ, ਜਿੰਨੇ ਦਾਤ ਮਾਰੇ ਵੀਰ ਉਹਨੂੰ ਬੁਲਾ ਹੁਣ।
ਆਹੋ, ਕਿਹੜੇ ਦਾਤ ਮਾਰੇ?
ਕਿਹਦੇ ਦਾਤ ਮਾਰੇ?
ਜਿੰਨੇ ਮਾਰੇ ਜਿੰਨੇ ਦਾਤ ਮਾਰੇ ਆ, ਜਿੰਨੇ ਦਾਤ, ਜਿੰਨੇ ਦਾਤ
ਗੱਡੀ ਤੇਰੀ ਆ?
ਸਾਡੀ ਆ।
ਜਿੰਨੇ ਦਾਤ, ਮੇਰੀ ਗੱਲ ਸੁਣ।
ਤੀਜੇ ਬੰਦੇ ਨੇ
ਸਭ ਭੀੜ ਹੁੰਦੀ ਆ।
ਓਹੋ, ਐਦਾਂ ਭੀੜ 'ਚ ਕੋਈ ਆ ਭੀੜ 'ਚ ਕੌਣ ਆ ਜਾਂਦਾ?
ਥੋੜਾ ਜਿਹਾ ਫਰੇਮ
ਹੁਣ ਸਾਨੂੰ
ਐਡੇ ਤਾਂ ਅਸੀਂ ਜਵਾਕ ਹੈ ਨਹੀਂ ਕਿ ਅਸੀਂ, ਹਾਂਜੀ ਜੀ, ਕੋਈ ਭੀੜ 'ਚੋਂ ਆ ਕੇ ਰਾਹ ਜਾਂਦੇ।
ਔਰੰਜ ਗੱਡੀ ਵਾਲਾ ਹੁਣੇ ਭਜਾਤਾ ਜੀ। ਉਹ ਜਿਹੜਾ ਮੁੰਡੇ ਮਾਰੀਆਂ ਸੀਗਾ, ਉਹ ਬੰਦਾ ਚਲਾ
ਯਾਰ ਉਹਨੂੰ ਕਹਿ ਤੂੰ ਹੁਣ ਦਾਤ ਛੱਡ, ਨੂੰ ਕਹਿ ਹੱਥ ਲਾ ਕੇ ਦਿਖਾ ਇਹਨੂੰ।
ਹੁਣੀ ਗੱਡੀ ਬੰਦਾ ਤੁਸੀਂ ਕਦੋਂ ਭਜਾਇਆ ਜੀ ਉਹਨੂੰ?
ਕਿਹੜਾ
ਬੰਦਾ ਸੀ ਕੋਈ
ਜਿਹੜਾ ਭਾਜੀ ਹੁਣੀ ਇਨੋਵਾ ਗੱਡੀ 'ਚ ਗਿਆ, ਜਿਹਨੇ ਮਾਰਿਆ।
ਨਹੀਂ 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 ਨਹੀਂ।
ਭਾਈ ਯਾਰ, ਇਨੋਵਾ ਸਾਡੇ ਕੋਲ ਥੋੜੀ ਆ, ਸਾਡੀ ਇਨੋਵਾ ਥੋੜੀ ਆ।
ਇਹਨੂੰ ਸਵਾਲ ਕਰ ਥੋੜਾ ਜਿਹਾ ਯਾਰ।
ਇਨੋਵਾ
ਕਰ ਲੈਂਦੇ ਉਹਨਾਂ ਦੀ ਆਪਸੀ ਗੱਲ ਚੱਲ ਰਹੀ ਗੱਲ।
ਅਸੀਂ ਸਾਈਡ ਤੇ ਖੜੇ ਸੀ।
ਕੋਈ ਕਿਸੇ ਦੇ ਪੰਗੇ 'ਚ ਨਹੀਂ ਆਉਂਦਾ।
ਅੱਛਾ।
ਐਡੇ ਮੀਡੀਆ ਵਾਲੇ ਖੜੇ ਰੋਜ਼, ਉਹਨਾਂ ਕਵਰੇਜ 100 100 ਬੰਦੇ ਦੀ ਕਵਰੇਜ ਕਰਦੇ ਆ। ਉਹਨਾਂ ਨੂੰ ਪੁੱਛ ਲਓ ਕਿ ਕਦੇ ਕੋਈ ਰਾਹ ਚੱਲਦੇ ਕਿਸੇ ਦੇ ਪੰਗੇ 'ਚ ਵੀ ਨਹੀਂ ਫਸਦਾ। ਕੋਈ ਡਿੱਗਿਆ ਹੁੰਦਾ ਉਹਨੂੰ ਚੱਕਦਾ ਨਹੀਂ ਕੋਈ। ਤੁਸੀਂ ਕੀ ਗੱਲਾਂ ਕਰੀ ਜਾਂਦੇ ਆ?
ਪੂਰੇ ਕਰਦੇ ਪਏ ਆ।
ਮੇਰੇ ਮੈਂ ਕੋਈ
ਸਰ, ਤੁਸੀਂ ਕਹਿੰਦੇ ਆ ਵੀ ਸਾਡੇ ਤੁਹਾਡੇ ਵਿੱਚ ਪੈ ਗਏ, ਤੁਹਾਡੀ ਗੱਡੀ 'ਚ ਲੱਗਾ ਹਿੱਟ?
ਹਾਂਜੀ ਹਾਂਜੀ ਹਾਂਜੀ।
ਤੇ ਤੀਜਾ ਬੰਦਾ ਕਿੱਦਾਂ ਆ ਕੇ ਇਹ
ਦੋਨੋਂ ਫਰੇਮ ਬਣਾਉਣਾ ਯਾਰ ਏਦਾਂ।
ਯਾਰ ਅਸੀਂ ਤਾਂ
ਅਸੀਂ ਕਿੱਦਾਂ ਆ ਜਾਵਾਂਗੇ? ਅਸੀਂ ਕਿੱਦਾਂ ਆ ਜਾਵਾਂਗੇ? ਅਸੀਂ ਕੁੱਟਣ ਲੱਗ ਪਏ ਮੈਂ ਕਿਹਾ ਬੰਦੇ ਨੂੰ।
ਭਾਜੀ ਇੱਧਰ ਹੋ ਜਾਓ ਪ੍ਰਧਾਨ ਭਾਈ, ਸਿੱਧੇ ਹੋ ਜਾਓ ਤੁਸੀਂ।
ਵੀਰੇ ਬੜਾ ਪਿੱਛੇ ਹੋ। ਨਹੀਂ, ਅਸੀਂ ਗਰਮ ਅਸੀਂ ਗਰਮ ਨਹੀਂ ਭਾਈ।
ਗਰਮ ਹੋ ਗਏ ਨਾ ਜਨਾਬ। ਨਹੀਂ ਭਾਜੀ।
ਅਸੀਂ ਠੰਡੇ ਆ, ਅਸੀਂ ਤੁਹਾਡੇ ਮਾੜਾ
ਠੰਡੇ ਕਰ ਲਿਆ ਨਾ ਆਪਣੇ ਆਪ ਨੂੰ, ਅਸੀਂ ਠੰਡੇ ਕਰ ਲਾਂਗੇ, ਅਸੀਂ ਵੀ ਕਿੱਦਾਂ ਆਰਾਮ ਨਾਲ ਗੱਲ ਕਰ
ਠੰਡੇ ਆ ਭਾਜੀ। ਤੁਸੀਂ ਤਾਂ ਸਿਰ ਪਾੜ ਕੇ ਭਾਈ ਕੀਤਾ।
ਭਾਜੀ, ਬਾਈ ਗੋਡ ਅਸੀਂ ਨਹੀਂ ਮਾਰਿਆ।
ਕਿਹਨੇ ਮਾਰਿਆ? ਕਿਹਨੇ ਮਾਰਿਆ?
ਯਾਰ ਬੱਚਿਆਂ ਦੀ, ਯਾਰ ਬੱਚਿਆਂ ਦੀ ਕਸਮ ਆ ਯਾਰ।
ਤੁਸੀਂ ਭਾਈ ਕਿਹਨੇ ਮਾਰਿਆ? ਅਸੀਂ ਤੁਹਾਡੇ ਮੋਹਰੇ ਅੱਜ ਕਰਦੇ, ਕਿਹਨੇ ਮਾਰਿਆ?
ਸਰ, ਅਸੀਂ
ਸਾਨੂੰ ਕੀ ਪਤਾ ਯਾਰ ਕੌਣ ਮਾਰ ਕੇ ਗਿਆ ਆ।
ਅੱਛਾ, ਤੁਹਾਡੀ ਗੱਡੀ 'ਚ ਹਿੱਟ ਹੋਇਆ, ਤੀਜਾ ਬੰਦਾ ਆ ਕੇ ਮਾਰ ਗਿਆ।
ਹੁਣ ਦੇਖੋ,
ਮੇਰੀ ਗੱਲ ਸੁਣੋ, ਸਾਡੀ ਇੰਸ਼ੋਰੈਂਸ ਹੈਗੀ ਆ, ਸਾਨੂੰ ਪੈਸੇ ਮਿਲ ਜਾਣੇ, ਸਾਨੂੰ ਮਾਰਨ ਕੁੱਟਣ ਦਾ ਕੋਈ ਸ਼ੌਂਕ ਨਹੀਂ।
ਤੇ ਤੀਜਾ ਬੰਦਾ ਵੀ ਮਾਰ
ਅਰੇ ਯਾਰ, ਸਾਨੂੰ ਕੀ ਪਤਾ?
ਉਹ ਤੁਸੀਂ ਸਾਡੇ ਤੇ ਬਲੇਮ ਲਾਓ ਕਿ ਸਾਡੀ ਗੱਡੀ ਆ।
ਹਾਂਜੀ।
ਸਾਡੀ ਗੱਡੀ, ਇਸ ਕਰਕੇ ਅਸੀਂ ਬਲੇਮ ਹੋ ਗਏ।
ਸਰ, ਅਸੀਂ ਤੁਹਾਡੇ ਬਲੇਮ ਨਹੀਂ ਲਾਉਂਦੇ, ਪਰ ਸਾਡੇ ਬੰਦੇ ਸਿਰ ਪਾੜਿਆ।
ਭਾਜੀ, ਹੁਣ ਭਾਜੀ, ਤੁਸੀਂ ਸਾਨੂੰ ਦੱਸੋ, ਅਸੀਂ ਕਿੱਦਾਂ ਤੁਹਾਨੂੰ ਯਕੀਨ ਦਵਾਈਏ ਕਿ ਅਸੀਂ ਨਹੀਂ ਬੁਲਾਏ ਕੋਈ ਬੰਦੇ?
ਯਾਰ, ਕਾਹਤੋਂ ਵਜ੍ਹਾ ਪਾੜਿਆ? ਅਸੀਂ ਇਹ ਪੁੱਛਦੇ ਵੀ ਕਾਹਤੋਂ ਵਜ੍ਹਾ ਤੁਸੀਂ ਨਹੀਂ ਬੁਲਾਏ?
ਨਹੀਂ ਬੁਲਾਏ ਬੰਦੇ ਭਾਜੀ, ਨਹੀਂ ਬੁਲਾਏ।
ਕਿੱਥੋਂ ਆਏ ਭਾਜੀ?
ਸਾਨੂੰ ਯਾਰ, ਫੇਰ ਉਹੀ ਗੱਲ ਕਰਦੇ ਆ।
ਹੁਣ ਅਸੀਂ ਕਿੱਦਾਂ ਦੱਸੀਏ?
ਅਸੀਂ ਕਿੱਥੋਂ ਬੁਲਾਣੇ ਆ ਬੰਦੇ?
ਇਹੀ ਬੇਨਤੀ ਆ, ਤੁਸੀਂ ਬੁਲਾਏ ਨਹੀਂ।
ਇਹੀ ਬੰਦੇ ਦੀ ਵਰਡਿੰਗ ਆ ਜੀ, ਕਹਿੰਦਾ 5 ਲੱਖ ਲੈ ਕੇ ਛੱਡਾਂਗੇ।
ਅਸੀਂ ਨਹੀਂ ਕਿਹਾ।
ਇਹ ਭਾਜੀ ਕਦੋਂ ਗੱਲ ਹੋਈ ਸੀ ਭਾਜੀ? ਇਹ ਕਦੋਂ ਗੱਲ ਕੀਤੀ ਇਹਨਾਂ ਨੇ?
ਲਾਗੇ ਖੜੇ ਲੋਕੀ ਦੱਸ ਰਹੇ, ਕਹਿੰਦੇ
ਸਰ, ਜਦੋਂ ਨਾ ਐਕਸੀਡੈਂਟ ਹੋਇਆ, ਇਸ ਬ੍ਰਦਰ ਬਾਜੀ ਨੇ, ਇਹਨਾਂ ਨੇ ਬ੍ਰਦਰ ਬਾਜੀ ਕਿਹਾ ਵੀ ਅਸੀਂ ਜਦੋਂ ਕਿਹਾ ਆ ਵੀ ਹੁਣ ਤੁਹਾਨੂੰ ਅਸੀਂ ਪੈਸੇ ਲੈ ਕੇ ਵੀ ਦਿਖਾ ਲਾਂਗੇ ਤੇ ਹੁਣ ਤੁਹਾਨੂੰ ਅਸੀਂ ਕੱਢ ਕੇ ਵੀ ਦਿਖਾ ਲਾਂਗੇ।
ਗਲਤ ਬਿਆਨਬਾਜ਼ੀ ਜਿਹੜੀ
ਹਾਂਜੀ, ਸਾਡੀ ਇੱਕ ਰੋਡ ਤੇ ਗੱਡੀ ਆ ਰਹੀ ਆ।
ਸਰ, ਐਕਸੀਡੈਂਟ ਹੋਇਆ ਤੇ ਉਸ ਤੋਂ ਬਾਅਦ ਫਿਰ ਇਹ ਗੱਲਬਾਤ ਕਾਹਦੀ ਆਈ ਸਾਹਮਣੇ, ਜੋ ਪਾਰਟੀ ਤੁਹਾਡੇ ਸਾਹਮਣੇ ਖੜ ਕੇ ਗੱਲ ਕਰ ਰਹੀ ਹੈ ਇੰਨੀ?
ਯਾਰ ਦੇਖੋ, ਅਸੀਂ ਤਾਂ ਜੋ ਮਰਜ਼ੀ ਕਹੀ ਚੱਲੋ, ਠੀਕ ਆ?
ਫਿਰ ਮੁੰਡੇ ਕਿੱਥੋਂ ਆਏ ਸਰ?
ਅਸੀਂ ਉਸ ਚੀਜ਼ ਨੂੰ ਕੋਈ ਵੀ ਨਹੀਂ ਕਹਿ ਸਕਦੇ।
सर, आपका क्या नाम है?
मेरा नाम मनीष कुमार।
क्या काम करते हो?
मेरा बिजनेस।
सर, ये क्या पूरा मामला है, किससे ऐसे एक्सीडेंट हुआ है, इसके बारे में?
उसने जो लड़का है, ये ड्रिंक की हुई है।
किसने ड्रिंक की हुई है?
जो गाड़ी चला।
अच्छा, जो गाड़ी चला रहा है, दूसरी पार्टी, अच्छा, उसने हिट की है। उनका कहना है कि मेरे सर पर चोटें आई है, आपके तरफ से 10 बंदे बुलाए गए हैं।
वो हम लोग क्यों बुलाएंगे? हम तो हॉस्पिटल आए हुए हैं।
आप हॉस्पिटल आए हो?
ਅਸੀਂ ਉੱਥੇ ਹਸਪੀਟਲ ਆਏ ਹੋਏ ਹਾਂ। ਹੁਣ ਗਲਤ ਬਿਆਨਬਾਜ਼ੀ ਕਰਦੇ ਪਏ ਕਿ 5 ਲੱਖ ਰੁਪਈਆ।
ਇੱਕ ਬੰਦਾ ਨਹੀਂ ਜੀ, ਇਹ ਜਿੰਨੇ ਇੱਥੇ ਲਾਗੇ ਖੜੇ ਸੀਗੇ, ਉਹਨਾਂ ਦੇ ਬਿਆਨ ਇਹੀ ਆ, ਬੰਦੇ ਨੂੰ ਮਸੀਂ ਅਸੀਂ ਛਡਾਇਆ, ਨਾ ਤਾਂ ਜਾਨ ਦੀ ਵੀ ਇੱਕ ਅਣਗਹਿਲੀ ਹੋ ਸਕਦੀ।
ਕੋਈ ਤੀਜੇ ਪਾਸੇ ਐਵੇਂ ਆ ਜੂ।
ਭਾਜੀ, ਦੋ ਗੱਡੀਆਂ
ਮੇਰਾ ਦਿਮਾਗ ਹਿੱਲਿਆ ਕਿਸੇ ਦੀ ਗੱਡੀ।
ਦੋ ਗੱਡੀਆਂ ਗੱਡੀ ਵੀ ਆ, ਇਨੋਵਾ ਗੱਡੀ ਵੀ ਆ, ਉਹ ਚਲੇ ਗਈ ਆ।
ਨੋਵਾ ਕਿਉਂ ਚੱਲ ਗਈ ਭਾਜੀ? ਕਿਉਂ ਨਹੀਂ ਭਾਈ, ਉਹਨਾਂ ਵਿੱਚ ਉਹਨਾਂ ਦੀ ਗੱਡੀ
ਸਾਨੂੰ ਕੀ ਪਤਾ ਹੁਣ ਯਾਰ।
ਕਰੋ ਗੱਲ ਕਰੋ।
ਕਿਉਂ
ਮੇਰੇ ਵੀਰ, ਪਹਿਲੇ ਗੱਡੀ ਸਾਈਡ ਤੇ ਕਰਾ ਲਾ, ਕੋਈ ਹੋਰ ਬਾਜੂਗਾ ਨਹੀਂ।
ਭਾਜੀ, ਤੁਸੀਂ ਪਹਿਲੇ ਨੰਬਰ, ਪਹਿਲੇ ਗੱਡੀ ਦਾ ਨੰਬਰ ਭਾਜੀ ਹੁਣੀ ਅੱਜ ਤੇ ਨਹੀਂ ਦੇ ਰਹੇ। ਨੋਵਾ ਗੱਡੀ ਭਾਜੀ, ਨੰਬਰ ਗੱਡੀ ਹੈ ਨੋਵਾ ਗੱਡੀ ਭਾਈ, ਨੋਵਾ।
ਉਹ ਬਾਹਰ ਖੜੀ ਆ।
ਕਿੱਥੇ ਭਾਈ?
ਕਿਹੜੀ ਗੱਡੀ?
ਦਿਖਾਓ ਭਾਜੀ, ਦੇਖ ਲਓ ਮੀਡੀਆ ਗੱਡੀ।
ਆਜੋ, ਦੇਖ ਲਓ।
ਦਿਖਾਓ ਭਾਜੀ।
ਪਹਿਲੇ ਆਪਣੀ ਗੱਡੀ ਦੇ ਪਰੇ ਕਰੋ, ਮੈਂ ਤੁਹਾਨੂੰ ਘੰਟਾ ਹੋ ਦਿਖਾਓ।
ਤੁਸੀਂ ਨੋਵਾ ਗੱਡੀ, ਨੋਵਾ ਗੱਡੀ ਨੋਵਾ ਗੱਡੀ
ਫਿਰ ਹੋਰ ਕਰੋ ਕਿ ਪਰੇ। ਐਵੇਂ ਕਾਹਨੂੰ ਆਪਣੀ ਬਦਮਾਸ਼ੀ ਦਿਖਾਈ ਜਾਂਦੇ ਸਾਨੂੰ?
ਤੁਸੀਂ ਸਾਨੂੰ ਦਿਖਾਉਣ ਦੇ ਭਾਜੀ, ਤੁਸੀਂ ਸਾਨੂੰ ਦਿਖਾਉਣ ਦੇ। ਨੋਵਾ ਗੱਡੀ ਕਿੱਥੇ ਹੈ?
ਆ ਪਰੇ ਪਰੇ ਕਰੋ ਆਪਣੀ ਗੱਡੀ, ਇਹਨੂੰ ਪਰੇ ਕਰੋ।
ਨੋਵਾ ਗੱਡੀ ਕਿੱਥੇ?
ਲੋ ਬਿਲਕੁਲ ਦੇਖ ਸਕਦੇ ਹੋ, ਮੌਕੇ ਤੇ Sharry Chadha ਜੀ ਪਹੁੰਚੇ ਮੌਕੇ ਤੇ, ਮੌਕੇ ਤੇ ਕੌਂਸਲਰ ਸਾਹਿਬ ਵੀ ਪਹੁੰਚ ਗਏ ਇਸ ਜਗ੍ਹਾ ਦੇ ਵਿੱਚ ਜਿੱਥੇ ਐਕਸੀਡੈਂਟ ਹੋਇਆ।
ਪਰ ਉਹਨਾਂ ਨੇ ਕੜੇ ਮਾਰੇ ਭਾਜੀ, ਉਹਨਾਂ ਮੁੰਡੇ ਆਪਣੇ ਸਿਰ ਪਾਏ, ਮੇਰੇ ਮੁੰਡੇ ਨਾਲ ਦੇ ਵੀ ਆਪਣੇ ਆਕਾਸ਼ ਦੇ ਸਿਰ ਤੇ ਮਾਰੇ।
ਉਹ ਕਹਿੰਦੇ ਬੰਦੇ ਬੜੇ ਸਾਊ ਆ, ਗਊ ਆ ਬੰਦੇ। ਕੌਣ ਉਹ?
ਉਹ ਸਾਨੂੰ ਪੇਸ਼ ਕਰਾ ਦੇਣਗੇ ਕਿ ਗਊ ਆ ਜੀ, ਉਹਨੂੰ ਡਰਿੰਕ ਕੀਤੀ ਆ।
ਬੰਦੇ ਆਪਣਾ ਗਊ ਆ ਜੀ, ਤੇ ਜਿਹੜੇ ਸਾਡੇ ਸੱਟਾਂ ਵੱਜੀਆਂ ਉਹ ਬਦਮਾਸ਼।
ਆਜੋ ਆਜੋ ਨਾਲ।
ਆ ਦੇਖੋ ਜੀ, ਮੌਕੇ ਤੇ Sharry Chadha ਜੀ ਪਹੁੰਚੇ ਤੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ
ਸਾਂਝੇ ਕਰ ਰਹੇ jalandhar ਦੇ ਲਿੰਕ ਰੋਡ ਦੀਆਂ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਇੱਕ ਐਕਸੀਡੈਂਟ ਹੁੰਦੇ ਆ। ਸੋ ਐਕਸੀਡੈਂਟ ਤੋਂ ਬਾਅਦ
ਦੱਸਿਆ ਜਾ ਰਿਹਾ ਐਕਸੀਡੈਂਟ ਤੋਂ ਬਾਅਦ ਜਿਹੜਾ ਮਾਰਕੁੱਟ ਹੋ ਜਾਂਦੀ, ਵਿਅਕਤੀ ਨੂੰ ਜਿਹੜਾ ਬਾਹਰ ਕੱਢ ਕੇ ਜਿਹੜਾ ਕੀਤੀ ਜਾਂਦੀ ਹੈ।
ਮਾਰਕੁੱਟ ਵੀ ਕੀਤੀ
ਦੇਖ ਸਕਦੇ ਹੋ ਮੌਕੇ ਤੇ।
ਹੋ ਰਿਹਾ ਔਰ ਸੜਕ ਹੈ ਬਿਲਕੁਲ ਬੰਦ ਹੋ ਗਈ ਹੈ ਔਰ ਦੂਜੀ ਸਾਈਡ ਤੋਂ ਜਿਹੜਾ ਸਾਰਾ ਟ੍ਰੈਫਿਕ ਚੱਲ ਰਿਹਾ। ਸੋ ਮੌਕੇ ਤੇ ਜਿਹੜੇ ਕਾਉਂਸਲਰ ਹੈ Sharry Chadha, ਉਹ ਵੀ ਪਹੁੰਚੇ ਹੋਏ ਨੇ।
ਉਹ ਯਾਰ ਬਲੱਡ ਲੱਗਾ ਉਹਦੇ ਯਾਰ ਭਾਈ ਨੂੰ ਸਾਈਡ ਕਰਨ ਨੂੰ।
ਇਨੋਵਾ ਇਹਨਾਂ ਨਾਲ ਨਹੀਂ।
ਜੇ ਮੈਂ ਭੱਜਣਾ ਹੁੰਦਾ ਤੇ ਕੁਛ ਹੁੰਦਾ ਤੇ ਮੈਂ ਚੱਲਣਾ ਜਾਂਦਾ।
ਹਾਂ, ਕੈਮਰੇ ਚੈੱਕ ਕਰ ਲਓ, ਕੈਮਰੇ ਚੈੱਕ।
ਅੰਦਰ ਬੁਲਾਇਓ। ਕੌਣ ਹੈ ਅਫਸਰ ਨਾਲ ਮੇਰੀ ਗੱਲ ਕਰਾ ਸੀ ਨਾ ਦਰਬਾਰ ਭਾਈ ਮੇਰੀ ਕਰਾ ਦੇ, ਅੱਸੀ ਸਾਹਿਬ ਨਾਲ ਗੱਲ, ਗਿੱਲ ਸਾਹਿਬ ਨਾਲ ਕਰਾ ਦਿਓ।
ਸਰ Sharry Chadha ਜੀ, ਮੌਕੇ ਤੇ ਤੁਸੀਂ ਪਹੁੰਚੇ ਹੋ ਕਿ ਕਿੱਦਾਂ ਦੇਖਦੇ ਹੋ?
ਥਾਣਾ
ਚਲੋ ਐਕਸੀਡੈਂਟ, ਰੋਡ ਐਕਸੀਡੈਂਟ ਹੁੰਦਾ, ਉਸ ਤੋਂ ਬਾਅਦ ਜਿਹੜਾ ਬਾਹਰ ਕੱਢ ਕੇ ਕੁੱਟਣਾ ਕਿੰਨਾ ਕੁ ਸਹੀ ਹੈ ਜੀ? ਦੇਖੋ।
ਕਿ ਮੇਰਾ ਭਰਾ ਹੈ ਵੱਡਾ। ਮੈਂ ਹੁਣ ਆਇਆ ਮੌਕੇ ਤੇ, ਕੈਮਰੇ ਚੈੱਕ ਕਰਾਉਂਦੇ ਆ, ਇੰਚਾਰਜ ਸਾਹਿਬ ਨੂੰ ਬੁਲਾਉਂਦੇ ਆ, SHO 6 ਨੂੰ। ਮੌਕੇ ਤੇ ਆ ਕੇ ਦੇਖਣ, ਜਿਹੜਾ ਉਹ ਬੰਦੇ ਨੇ ਮਾਰਿਆ ਕੁੱਟਿਆ, ਬਣਦੀ ਕਾਰਵਾਈ ਕਰਾਵੇ।
ਨਹੀਂ, ਪਰ ਸਰ, ਮਾਹੌਲ ਕੀ ਹੁੰਦਾ ਜਾ ਰਿਹਾ punjab ਦਾ? ਇਹੀ ਰਹਿ ਗਿਆ, ਕੁੱਟਮਾਰ ਕਰ ਦੋ ਕਿਸੇ ਨੂੰ ਦੇਖ ਕੇ।
punjab 'ਚ ਬੇਸਿਕਲੀ ਨਸ਼ਾ ਵੱਧ ਗਿਆ ਵਾ, ਲੁੱਟਾਂ ਖੋਹ ਹੋ ਰਹੀਆਂ ਵਾ। ਆਮ ਆਦਮੀ ਪਾਰਟੀ ਦੀ ਸਰਕਾਰ ਆ, ਤੁਹਾਨੂੰ ਪਤਾ ਉਹਨਾਂ ਦੇ ਪੱਲੇ ਕੁਛ ਹੈ ਨਹੀਂ। ਤੇ ਫਿਰ ਸ਼ਹਿਰ 'ਚ ਇਹੀ ਹੋਣਾ।
ਤੁਹਾਨੂੰ ਲੱਗਦਾ ਇਹ ਖੌਫ ਖਤਮ ਹੋ ਗਿਆ ਪੁਲਿਸ ਦਾ ਇੱਥੇ?
ਖੌਫ ਖਤਮ ਹੋ ਗਿਆ ਪੁਲਿਸ, ਤਾਂ ਹੀ ਯਾਰ ਇਦਾਂ ਧੱਕੇ ਕਰਦੇ। ਦੇਖੋ,
ਕਿਉਂਕਿ ਸ਼ਰੇਆਮ ਰੋਡ ਤੇ ਕੁੱਟਿਆ।
ਸ਼ਰੇਆਮ ਦੇਖੋ, ਉਹਨਾਂ ਨੂੰ ਕੱਢ ਕੇ ਕੜੇ ਮਾਰੇ ਉਹਦੇ ਸਿਰ ਤੇ, ਕੀ ਪਤਾ ਹੋਰ ਕੀ ਵੈਪਨ ਨਾਲ ਮਾਰਿਆ ਉਹਨਾਂ ਨੂੰ। ਉਹ ਦੇਖਦੇ ਆ, SHO ਸਾਨੂੰ ਬੁਲਾਉਂਦੇ ਮੌਕੇ ਤੇ, ਜੋ ਬਣਦੀ ਕਾਰਵਾਈ।
ਲੱਗਦਾ ਕਿ ਤੀਸਰੀ ਪਾਰਟੀ ਵੀ ਚੜ੍ਹਦਾ ਹੋ ਸਕਦੀ, ਜਿਸ ਤਰ੍ਹਾਂ ਕਹਿ ਰਹੇ ਵੀ।
ਕਿ ਥਰਡ ਜਿਹੜਾ ਇਨੋਵਾ ਦੱਸੀ ਜਾ ਰਹੀ ਕਿ ਗੱਡੀ ਮੌਕੇ ਤੋਂ ਫਰਾਰ ਹੋਈ ਹੈ।
ਉਹਨੇ ਕੈਮਰੇ ਤੇ ਕਢਾ ਲੈਣਾ ਵਾ ਕੌਣ ਹੈ, ਆਪਾਂ ਕਿੱਡੀ ਕਿਹੜੀ ਗੱਲ ਹੈ ਯਾਰ।
ਨਹੀਂ ਸਰ, ਪ੍ਰਸ਼ਾਸਨ ਕੋਲ ਨੰਬਰ ਵੀ ਹੈ ਉਸ ਗੱਡੀ ਦਾ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਥਾਣਾ 6 ਦੀ ਪੁਲਿਸ ਵੀ ਜਿਹੜੀ ਮੌਕੇ ਤੇ ਪਹੁੰਚੀ ਹੋਈ ਹੈ।
ਸਰ, ਮੌਕੇ ਤੇ ਕਿਹੜੀ ਗੱਡੀ ਸੀ ਜਨਾਬ ਜੀ? ਤੁਸੀਂ ਮੌਕੇ ਤੇ ਹੀ ਕਿਹੜੀ ਗੱਡੀ ਸੀ, ਥੋੜਾ ਦੱਸ ਦੋਗੇ, ਬਲੀਵ ਕਰ ਦੋਗੇ? ਥਰਡ ਗੱਡੀ ਕਿਹੜੀ ਸੀ ਸਰ? ਗੱਡੀ ਨੰਬਰ ਦੱਸ ਰਹੇ ਹੋ ਨਾ?
ਉਹਨਾਂ ਵੱਲੋਂ ਕਿਹਾ ਗਈ ਹੈ।
ਕਿਹਾ ਜਾ ਰਿਹਾ ਕਿ ਗੱਡੀ ਨੰਬਰ ਉਹਨਾਂ ਨੂੰ ਪਤਾ
ਸੋ ਤੁਹਾਡੇ ਕੋਲ ਵੀਡੀਓ ਵੀ ਹੈਗੀ ਹੈ ਪੁਲਿਸ ਪ੍ਰਸ਼ਾਸਨ ਕੋਲ।
ਕਿਹੜੇ ਭਾਜੀ ਦੀ ਬਣਾਈ ਹੈ?
ਇਹਨਾਂ ਕੋਲ ਨਹੀਂ ਆ, ਡਿਊਟੀ ਅਫਸਰ ਕੋਲ ਆ, ਆਈਓ ਕੋਲ ਆ, ਨਰਿੰਦਰ ਕੁਮਾਰ ਕੋਲ ਆ।
ਮੌਕੇ ਤੇ Sharry Chadha ਜੀ ਪਹੁੰਚੇ ਹੋਏ ਉਸ ਜਗ੍ਹਾ ਦੇ ਵਿੱਚ ਜਿੱਥੇ ਗੱਡੀਆਂ ਵੱਜਦੀਆਂ, ਜ਼ਰੂਰ ਐਕਸੀਡੈਂਟ ਹੁੰਦੇ। ਉਸ ਤੋਂ ਬਾਅਦ ਜਿਹੜਾ ਦੱਸਿਆ ਜਾ ਰਿਹਾ ਕਿ ਜਿਹੜੇ ਗੱਡੀ ਦੇ ਜਿਹੜੇ ਡਰਾਈਵਰ ਜਿਹੜਾ ਗੱਡੀ ਚਲਾ ਰਹੇ ਸੀ, ਉਹਨਾਂ ਦਾ ਜਿਹੜਾ ਥਰਡ ਪਾਰਟੀ ਇਨੋਵਾ ਦੱਸੀ ਜਾ ਰਹੀ ਹੈ ਕਿ ਉਹਨਾਂ ਨਾਲ ਜਿਹੜੀ ਮਾਰਕੁੱਟ ਹੋਈ ਹੈ ਤੇ ਮੌਕੇ ਤੇ ਡਿਵੀਜ਼ਨ ਨੰਬਰ 6 ਦੀ ਪੁਲਿਸ ਪਹੁੰਚੀ ਹੋਈ ਹੈ। ਦੇਖ ਸਕਦੇ ਹੋ ਤਸਵੀਰਾਂ 'ਚ ਗੱਲਬਾਤ ਕਰ ਰਹੀ ਹੈ ਜੀ ਮੌਕੇ ਤੇ Sharry Chadha ਜੀ ਦੇ ਨਾਲ।
ਯਾਰ, ਸ਼ਹਿਰ ਦਾ ਮਾਹੌਲ ਖਰਾਬ ਕਰੇਗਾ ਤੁਸੀਂ।
ਸਰ, ਮੈਂ ਕੋਈ ਮਾਹੌਲ ਨਹੀਂ ਖਰਾਬ ਕਰਦਾ, ਮੇਰੇ ਕੋਲ ਨੰਬਰ ਹੈਗੇ ਆ, ਮੈਂ ਜਾ ਕੇ ਥਾਣੇ ਉਹਦਾ ਐਡਰੈਸ ਕੱਢ ਲੈਣਾ ਹੁਣੇ।
ਕੱਢੋ, ਕੌਣ ਹੈ, ਐਡਰੈਸ ਕੱਢੋ, ਇੱਥੇ ਕੱਢੋ ਐਡਰੈਸ ਕੌਣ ਹੈ। ਚਲੋ ਥਾਣੇ ਚੱਲੀਏ, ਐਡਰੈਸ ਕਢਾਈਏ ਕਿਹੜਾ ਵਾ।
ਚਲੋ ਆਜੋ ਜੀ।
ਆਓ ਥਾਣੇ ਚੱਲੀਏ, ਕਿਹੜਾ ਪਹਿਲਾਂ ਉਹ ਮੁੰਡੇ ਦੇ ਪਰਚੇ ਕਰਾਈਏ, ਕਿੱਥੇ ਆ ਵੀਰੇ?
ਸਰ, ਕਿਹੜੀ ਗੱਡੀ ਹੈ ਥੋੜਾ ਦੱਸ ਦਿਓ ਕਿ ਤੁਸੀਂ ਦੱਸ ਦਿਓ ਥੋੜਾ ਹੁਣ ਤੁਸੀਂ, ਕਿਉਂਕਿ ਤੁਸੀਂ ਮੌਕੇ ਤੇ ਗੱਡੀ ਫੋਟੋ ਵੀਡੀਓ ਬਣਾਈ ਹੈ, ਦੱਸ ਦਿਓ ਨਾ ਤੁਸੀਂ ਗੱਡੀ ਕਿਹੜੀ ਹੈ ਤੀਸਰੀ।
ਅੱਗੇ ਨੋਵਾ ਖੜੀ ਸੀਗੀ।
ਅੱਛਾ, ਐਕਸੀਡੈਂਟ ਤੋਂ ਅੱਗੇ ਜਿਹੜੀ ਗੱਡੀ, ਦੋਨੋਂ ਗੱਡੀਆਂ ਦੇ ਵਿੱਚ
ਐਕਸੀਡੈਂਟ, ਇਸ ਗੱਡੀ ਦਾ ਐਕਸੀਡੈਂਟ ਟੁੱਟ ਗਿਆ, ਇਹ ਗੱਡੀ ਇੱਧਰ ਵੀ ਵੱਜ ਗਈ, ਉਧਰ ਵੀ ਵੱਜ ਗਈ।
ਅੱਛਾ, ਉਧਰ ਵੀ ਵੱਜ ਗਈ।
ਦੋਨੇ ਬਾਬਾ ਜੀ।
ਤੇ ਕਹਿੰਦੇ ਜਿਹੜੀ ਥਰਡ ਪਾਰਟੀ ਸੀ, ਉਹਨੇ ਵੱਲੋਂ ਕੁੱਟਮਾਰ ਵੀ ਕੀਤੀ ਗਈ, ਕੋਈ ਇਦਾਂ ਹੀ ਗੱਲਬਾਤ?
ਕਲੀਅਰ ਬਾਅਦ ਚ ਹੀ ਹੋਊਗਾ, ਇਸ ਟਾਈਮ ਨਾ ਆਪਾਂ ਸੀਗੇ ਮੌਕੇ
ਤੁਹਾਡੇ ਵੱਲੋਂ ਕੋਈ ਵੀਡੀਓ?
ਉਹ ਗੱਡੀ ਕਿਹੜੀ ਸੀ?
ਵੀਡੀਓ ਬਣਾਈ ਗਈ ਸੀ ਕੁਝ?
ਸਾਡੇ ਵੱਲੋਂ ਕੋਈ ਵੀਡੀਓ ਨਹੀਂ ਹੈਗੀ ਜੀ।
ਨਹੀਂ, ਤੁਸੀਂ ਕੋਈ ਵੀਡੀਓ ਨਹੀਂ ਬਣਾਈ ਇੱਥੇ?
ਨੰਬਰ ਗੱਡੀ ਹੈਗਾ PB08EW 7765।
ਇਹ ਕੋਈ ਪਤਾ ਲੱਗਾ ਸਰ ਕਿਹੜੀ ਗੱਡੀ ਹੈ?
ਜਾ ਕੇ ਦੇਖ ਦੂੰ ਐਡਰੈਸ ਕੱਢ ਕੇ।
ਠੀਕ ਹੈ।
ਆਜੋ।
Thank you ਜੀ।
ਠੀਕ ਹੈ ਜੀ, thank you ਜੀ। ਮੌਕੇ ਤੇ ਦੇਖ ਸਕਦੇ ਹੋ ਡਿਵੀਜ਼ਨ ਨੰਬਰ ਪੁਲਿਸ ਦੀ ਜਿਹੜੀ 6, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਕਾਫੀ ਹੰਗਾਮਾ ਜਿਹੜਾ ਕਿ ਹੋ ਰਿਹਾ ਔਰ ਮੌਕੇ ਤੇ
ਭਾਜੀ, ਵੱਡੇ ਭਾਜੀ, ਭਾਜੀ।
ਦੇਖੋ ਜੀ, ਮੇਰੇ brother ਦਾ।
ਪਹਿਲੇ ਭਾਜੀ ਇੱਕ ਮਿੰਟ, ਬਲੱਡ, ਇੱਕ ਮਿੰਟ, ਬਲੱਡ ਨਹੀਂ ਦਿਖਾ ਸਕਦੇ, ਮਾੜੀ ਗੱਲ ਸੁਣ ਲਓ ਦੀ। ਭਾਜੀ, ਜਿੱਦਾਂ ਪਹਿਲੇ ਪ੍ਰਸ਼ਾਸਨ ਕਹਿ ਰਿਹਾ ਸੀ ਕਿ ਦੋ ਗੱਡੀਆਂ ਦਾ ਐਕਸੀਡੈਂਟ ਹੋਇਆ, ਤੀਸਰੀ ਜ਼ਿਕਰ ਨਹੀਂ ਕਰ ਰਿਹਾ ਸੀ, ਹੁਣ ਥਰਡ ਗੱਡੀ ਦੱਸੀ ਜਾ ਰਹੀ ਹੈ ਕਿ ਗੱਡੀ, ਤੀਸਰੀ ਗੱਡੀ, ਉਹਨਾਂ ਕੋਲ ਨੰਬਰ ਵੀ ਹੈ ਤੇ ਵੀਡੀਓ ਵੀ ਬਣਾਈ ਗਈ ਉਹਨਾਂ ਵੱਲੋਂ।
ਸਰ, ਗੱਡੀ ਉਹਨਾਂ ਦੇ ਨਾਲ ਦੇ ਸੀਗੇ।
ਅੱਛਾ।
ਥਰਡ ਗੱਡੀ ਵਾਲੇ ਵੀ ਸੀਗੇ।
ਜਿਨ੍ਹਾਂ ਨਾਲ ਤੁਹਾਡਾ ਐਕਸੀਡੈਂਟ ਹੋਇਆ ਗੱਡੀ ਦੇ ਨਾਲ?
ਹਾਂਜੀ, ਮੇਰਾ ਬ੍ਰਦਰ ਨਾਲ ਇੱਕ ਇਹ ਸੀਗਾ, ਇੱਕ ਇਹ ਨਾਲ ਸੀਗਾ। ਉਹਨਾਂ ਦੇ ਕੜੇ ਮਾਰ ਕੇ ਸਰ ਉਹਨਾਂ ਦਾ ਖੋਲ ਦਿੱਤਾ।
ਤੁਸੀਂ ਪਿੱਛੇ ਬੈਠੇ ਸੀ ਭਾਜੀ ਜਦੋਂ ਉਹਨਾਂ ਨੂੰ?
ਨਹੀਂ, ਮੈਂ ਨਾਲ ਨਹੀਂ ਸੀਗਾ ਮੈਨੂੰ।
ਗੱਡੀ ਕੌਣ ਚਲਾ ਰਿਹਾ ਸੀ ਭਾਜੀ?
ਮੇਰਾ ਗੱਡੀ ਮੇਰਾ ਬ੍ਰਦਰ ਚਲਾ।
ਭਾਜੀ, ਗੱਡੀ ਤੁਸੀਂ ਚਲਾ ਰਹੇ ਸੀ ਭਾਜੀ? ਤੇ ਭਾਜੀ, ਕੀ ਹੋਇਆ ਸੀ ਜਦੋਂ ਗੱਡੀ ਤੁਸੀਂ ਚਲਾ ਰਹੇ ਸੀ?
ਭਾਜੀ, ਰੈਂਡਮਲੀ ਐਕਸੀਡੈਂਟ ਹੋ ਗਿਆ ਵਾ ਤੇ ਉਹਨਾਂ ਨੇ ਕੋਈ ਗੱਲ ਹੀ ਨਹੀਂ ਸੁਣੀ।
ਉਹ ਉਤਰਦੇ ਉਹਨਾਂ ਨੇ ਨਾ
ਬਸ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਦੋ ਗੱਡੀਆਂ ਇਕੱਠੀਆਂ ਜਾ ਰਹੀਆਂ ਸੀ ਉਹ ਤੇ ਜਿਹੜੀ ਥਰਡ ਪਾਰਟੀ ਜਿਹੜੀ ਅੱਛਾ, ਉਹ ਬੁਲਾਏ ਗਏ ਸੀਗੇ?
ਇਕੱਠੀਆਂ ਨਹੀਂ ਜਾ ਰਹੀਆਂ ਸੀ।
ਅੱਛਾ, ਇਹਨਾਂ ਨੇ ਬੁਲਾਏ ਆ?
ਇਹਨਾਂ ਨੇ ਇੱਕਦਮ ਹੀ ਬੁਲਾਏ ਆ, ਉਹ ਆਏ ਆ।
ਮਤਲਬ ਬੁਲਾਏ ਗਏ ਸੀ ਬੰਦੇ ਉਹ?
ਬੁਲਾਏ ਗਏ ਸੀਗੇ ਜੀ। ਇਹਨਾਂ ਦੇ ਪਤਾ ਨਹੀਂ ਇੱਥੇ ਹਸਪਤਾਲ ਕੋਈ ਮਰੀਜ਼ ਹੋਊਗਾ ਸ਼ਾਇਦ। ਚਲੋ, ਇਹਨੇ ਕਹਿੰਦੇ ਵੀ ਦੁੱਖ ਦੀ ਘੜੀ ਆ ਵੀ ਕੋਈ ਵੀ ਬੰਦਾ ਹੁੰਦਾ। ਇੱਕਦਮ ਗੱਡੀ ਕੱਢੀ ਆ, ਉਹਨਾਂ ਦੇ ਵਿੱਚ ਵੱਜੀ ਆ ਗੱਡੀ। ਗੱਡੀ ਸਾਡੀ ਇੱਕ ਸਾਈਡ ਤੇ ਚੱਲ ਰਹੀ ਸੀ। ਉਹ ਮੁੰਡਾ ਮੇਰਾ ਆ ਰਿਹਾ ਸੀ, ਜਿਹਦਾ ਮੇਰੇ ਨਾਲ ਦੇ ਮੇਰੇ ਛੋਟੇ ਬ੍ਰਦਰ ਨਾਲ, ਕਜ਼ਨ ਨਾਲ, ਮੇਰੇ ਇੱਕ ਕਲਾਸ ਫੈਲੋ ਨਾਲ।
ਦੇਖ ਸਕਦੇ ਹੋ ਉੱਥੇ ਫਿਰ ਵੀ ਜਿਹੜਾ ਵਿਵਾਦ।
ਥਰਡ ਗੱਲ ਆਈ ਹੈ ਨਾ ਆਪਣੇ ਇਨੋਵਾ ਵਾਲੀ।
ਯਾਰ, ਹੁਣ ਉਹ ਤੇ ਹੁਣ ਤੁਹਾਡੇ ਵੱਲੋਂ ਹੀ ਆਏ ਆ ਬੰਦੇ।
ਹੰਗਾਮਾ ਹੋ ਰਿਹਾ।
ਵਾਲਾ ਤਾਂ ਤੀਜਾ ਬੰਦਾ ਸੀ ਜਿਹਦੇ ਨਾਲ ਗੱਡੀ ਲੈ ਖੜੀ ਸੀ ਇਹਨਾਂ ਦੀ।
ਦੂਜੇ ਨਾਲ ਲੜਨ ਵਾਸਤੇ ਯਾਰ।
ਪਰ ਭਾਜੀ ਇਹਨਾਂ ਤੋਂ
ਭਾਜੀ, ਕੀ ਗੱਲਬਾਤ ਕਹਿ ਰਹੇ ਜੀ, ਹੁਣ ਕੀ ਗੱਲਬਾਤ ਹੋ ਰਹੀ ਹੈ ਤੁਹਾਡੇ ਨਾਲ?
ਕੁਛ ਨਹੀਂ ਜੀ, ਬਸ ਆਹੀ ਗੱਡੀ ਪਹਿਲਾਂ ਸਾਈਡ ਤੇ ਕਰਾਉਣ ਲੱਗੇ ਆ।
ਤੇ ਹੁਣ ਕੀ ਗੱਲਬਾਤ ਹੋਈ ਆ ਇਹ ਹੈ?
ਜਿਹੜੇ ਕਹਿੰਦੇ ਆ ਜਿਨ੍ਹਾਂ ਵੱਲੋਂ ਬੰਦੇ ਆਏ ਸੀ, ਉਹ ਕਹਿੰਦੇ ਸਾਡੇ ਬੰਦੇ ਹੀ ਨਹੀਂ ਹੈਗੇ। ਹੁਣ ਮੈਨੂੰ ਇਹ ਦੱਸੋ, ਰਾਹ 'ਚ ਕੋਈ ਬੰਦਾ ਵੀ ਡਿੱਗਿਆ ਹੁੰਦਾ, ਕੋਈ ਲਾਗੋਂ 100 ਬੰਦਾ ਨਿਕਲ ਜਾਂਦਾ, ਕੋਈ ਚੱਕਦਾ ਨਹੀਂ। ਤੇ ਇਹ ਕਹਿੰਦੇ ਆ ਜੀ ਸਾਡਾ ਐਕਸੀਡੈਂਟ ਹੋਇਆ ਤੇ ਬੰਦੇ ਬਾਹਰੋਂ ਆ ਗਏ, ਸਾਨੂੰ ਪਤਾ ਹੀ ਨਹੀਂ ਕੌਣ ਸੱਟਾਂ ਮਾਰ ਗਏ।
ਭਾਜੀ, ਐਵੇਂ ਤੇ ਕੋਈ ਮਾਰਦਾ ਨਹੀਂ ਕਿਸੇ ਤੇ ਦਾਤ ਕਿਰਪਾਨਾਂ।
ਸਭ ਨੂੰ ਪਤਾ ਹੀ ਆ। ਉਹ ਪ੍ਰਸ਼ਾਸਨ ਕਹਿ ਰਿਹਾ ਕਿ ਬੰਦੇ ਬਹੁਤ ਸ਼ਰੀਫ ਆ। ਚਲੋ ਦੇਖੋ ਹੁਣ ਕਿਹੜੇ ਸ਼ਰੀਫ ਆ ਤੇ ਕੀ।
ਦੇਖ ਸਕਦੇ ਹੋ, ਦੱਸਿਆ ਜਾ ਰਿਹਾ ਕਿ ਮੌਕੇ ਤੇ ਗੱਲਬਾਤ ਚੱਲ ਰਹੀ ਹੈ ਉਹਨਾਂ ਨਾਲ ਤੇ ਪਤਾ ਕਰ ਰਹੇ ਆ।
ਐਲੀਗੇਸ਼ਨ ਲਗਾਏ ਜਾ ਰਹੇ ਕਿ ਤੁਹਾਡੇ ਬੰਦੇ ਸੀਗੇ ਜਿਹੜਾ ਥਰਡ ਪਾਰਟੀ
ਮਾਰਿਆ ਗਿਆ, ਤੁਹਾਡਾ ਮੁੰਡਾ ਨਾਲ ਸੀਗਾ।
ਆਪਾਂ ਨਹੀਂ ਕੋਈ ਜਾਣਦੇ
ਤੁਹਾਡਾ ਇਹਨਾਂ ਦਾ ਮੁੰਡਾ ਨਾਲ ਸੀਗਾ।
ਕਿਉਂਕਿ ਇੱਥੇ ਮੌਕੇ ਤੇ ਸੀਸੀਟੀਵੀ
ਆਪਾਂ ਤਾਂ ਭਾਜੀ ਉਲਟਾ ਛੁਡਾਉਂਦੇ ਰਹੇ ਸਾਰਿਆਂ ਨੂੰ ਕਿ ਆਪਸ 'ਚ ਕੋਈ ਪੰਗਾ ਨਾ ਪਵੇ, ਆਪਸ 'ਚ ਲੜਨ ਨਾ ਕਿਸੇ ਤਰੀਕੇ ਨਾਲ। ਉਹ ਆਪਸ 'ਚ ਦੋਨਾਂ ਦੀ ਬਹਿਸਾ ਬਹਿਸੀ ਹੋਈ, ਆਪ ਲੜ ਪਏ।
ਤੇ ਥਰਡ ਪਾਰਟੀ ਦਾ ਕੀ ਇਦਾਂ ਬਣ ਜਾਂਦਾ ਕਿ ਦੋ ਗੱਡੀਆਂ ਐਕਸੀਡੈਂਟ ਹੁੰਦਾ
ਤੇ ਤੀਜਾ ਆ ਕੇ ਮਾਰਦਾ, ਮਾਰਕੁੱਟ ਕਰਦਾ
ਇੱਕ ਪਾਰਟੀ ਨੂੰ ਮਾਰਨ ਲੱਗ ਪਵੇ।
ਕਿਸੇ ਦਾ ਕੀ ਪਤਾ ਲੱਗਦਾ? ਹੁਣ ਮੇਰੀ ਗੱਲ ਸੁਣੋ, ਅਸੀਂ ਕਾਹਦੇ ਲਈ ਬੁਲਾਵਾਂਗੇ? ਸਾਨੂੰ ਕੀ ਲੋੜ ਹੈ?
ਆਪਾਂ ਤਾਂ ਉਲਟਾ ਨਿਬੇੜ।
ਇਹਨਾਂ ਦਾ ਮੁੰਡਾ ਨਾਲ ਸੀ ਭਾਈ?
ਇੱਕ ਨਾਲ ਸੀਗਾ ਜਿਹਨੇ ਕੁੱਟਿਆ।
ਆਪਾਂ ਲੜਾਵਾਂਗੇ ਗੱਲ ਲਈ, ਲੜਾ ਕੇ ਕੀ ਮਿਲਣਾ?
ਮੁੰਡਾ ਤੁਹਾਡਾ ਇੱਕ ਨਾਲ ਸੀਗਾ ਜੀ, ਇੱਕ ਮੁੰਡਾ ਤੁਹਾਡਾ ਨਾਲ ਸੀਗਾ ਜੀ ਜਿਹੜਾ।
ਨਹੀਂ ਭਾਜੀ, ਨਹੀਂ।
ਮੇਰੇ ਬ੍ਰਦਰ ਨੇ ਦੇਖਿਆ ਉਹਨਾਂ ਨੂੰ
ਮੈਂ ਕਿਹਾ
ਦੇਖਿਆ ਸੀਗਾ।
ਉਹਨਾਂ, ਹਾਂਜੀ ਹਾਂਜੀ, ਦੇਖਿਆ।
ਨਹੀਂ, ਤੁਸੀਂ ਦੇਖਿਆ?
ਮਾਰਦੇ ਭਾਈ।
ਮੈਂ ਕਿਹਾ ਬ੍ਰਦਰ ਦਾ ਨਾਂ ਕਹਿ ਦਿਓ, ਕੋਈ ਨਹੀਂ ਨਾਲ ਸੀਗਾ ਭਾਜੀ।
ਤੁਹਾਡੇ ਭਰਾ ਜੀ ਇੱਕ ਬ੍ਰਦਰ ਨਾਲ ਸੀਗੇ।
ਮੈਂ ਕਿਹਾ
ਇੱਕ ਮੇਰੀ ਗੱਲ ਸੁਣ, ਮੈਂ ਇੱਕ ਸਾਈਡ ਤੇ ਤੁਰਿਆ ਜਾਂਦਾ, ਮੈਂ ਕਦੀ ਵੀ ਇੰਟਰਫੇਅਰ ਨਹੀਂ ਕਰੂੰਗਾ।
ਮੈਂ ਬਿਲਕੁਲ ਸਹੀ ਕਹਿ ਠੀਕ ਹੈ,
ਮੈਂ ਜੇ ਬਾਈ ਚਾਂਸ ਹੋ ਵੀ ਗਿਆ, ਮੈਂ ਇੱਕ ਸੱਚੇ ਨਾਗਰਿਕ ਦੀ ਤਰ੍ਹਾਂ ਦੇ ਤੁਹਾਡਾ ਸਮਝੌਤਾ ਕਰਾ ਸਕਦਾ।
ਬਿਲਕੁਲ ਸਹੀ।
ਪਰ ਇਹ ਨਹੀਂ ਉੱਠ ਕੇ ਵੀ ਉਹਦੇ ਕੜੇ ਮਾਰ ਲੱਗ ਪਿਆ, ਉਹਦੇ ਹਥਿਆਰ ਮਾਰ ਲੱਗ ਪਿਆ, ਦਾਤ ਮਾਰ ਲੱਗ ਪਿਆ, ਦਾਤ ਮਾਰ ਲੱਗ ਪਿਆ।
ਆਪਾਂ ਜੇ ਉਧਰ ਗਏ ਨਾ, ਬਹਿਸਾ ਬਹਿਸੀ ਹੋਈ ਨਾ, ਜਦੋਂ ਇਹ ਉਹਨੇ ਕਿਹਾ ਕਿ ਤੂੰ ਕਰਕੇ ਦਿਖਾ।
ਦੱਸੋ ਭਾਈ, ਪਹਿਲਾਂ ਦੱਸੋ ਕਿਹੜੇ ਦੀ ਗੱਡੀ 'ਚ ਐਕਸੀਡੈਂਟ ਹੋਇਆ ਜੀ?
ਗੱਡੀ ਸਾਡੀ
ਤੇ ਤੀਜਾ ਬੰਦਾ ਕਿੱਥੋਂ ਆ ਗਿਆ ਭਾਈ? ਤੀਜੇ ਬੰਦੇ ਨੇ
ਹੋਰ ਗੱਡੀ ਦਾ ਵੀ ਹੋਇਆ ਨਾ, ਦੋ ਗੱਡੀਆਂ ਦਾ ਹੋਇਆ।
ਦੂਜੀ ਗੱਡੀ ਕਿੱਥੇ ਆ ਭਾਜੀ?
ਭਾਜੀ ਇਹਦੇ ਅੱਗੇ ਖੜੇ ਸੀਗੇ, ਹੁਣ ਸਾਨੂੰ ਕੀ ਪਤਾ।
ਇਹ ਭਾਜੀ ਇੱਕ ਇਲਜ਼ਾਮ।
ਅੱਛਾ ਚਲੋ, ਸਾਨੂੰ ਨਾ ਪੁੱਛੋ, ਇੱਕ ਮਿੰਟ, ਸਾਨੂੰ ਨਾ।
ਭਾਜੀ, ਤੁਹਾਡਾ ਕਹਿਣਾ ਸੀ ਕਿ ਉਹਨਾਂ ਨੇ ਮੁੰਡੇ ਬੁਲਾਏ ਆ?
ਨਹੀਂ, ਬੁਲਾਏ ਨਹੀਂ ਭਾਜੀ, ਇਹਨਾਂ ਦੇ ਨਾਲ ਆਏ ਆ।
ਗੱਡੀ ਦੇ ਨਾਲ ਆਏ ਸੀ?
ਨਹੀਂ ਨਹੀਂ ਨਹੀਂ, ਕੋਈ ਮੁੰਡੇ ਨਾਲ ਨਹੀਂ ਸੀਗਾ।
ਇਹਨਾਂ ਦਾ ਵੀ ਇੱਕ ਬੰਦਾ ਨਾਲ ਸੀਗਾ ਜਿਹੜਾ ਜਿਹੜਾ ਨੇ
ਭਾਜੀ, ਜਿਨ੍ਹਾਂ ਨਾਲ ਹੋਇਆ ਉਹ ਤੁਹਾਡਾ ਕਹਿ ਰਹੇ ਬਿਲਕੁਲ ਨਾਲ ਹੀ।
ਜਦੋਂ ਜਦੋਂ ਹੋਏਗਾ ਤੇ ਮੌਕੇ ਤੇ ਸੀਸੀਟੀਵੀ ਵੀ ਹੈਗੇ ਆ।
ਠੀਕ ਹੈ, ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ।
ਸੋ ਬਿਲਕੁਲ ਤਸਵੀਰਾਂ ਜਿਹੜੇ ਤੁਹਾਡਾ ਸਾਂਝਾ ਕਰਿਆ jalandhar ਦੇ ਲਿੰਕ ਰੋਡ ਤੇ, ਤੁਹਾਨੂੰ ਦੱਸ ਦਈਏ ਕਿ ਇੱਕ ਜਿਹੜਾ ਕਿ ਬਹੁਤ ਵੱਡਾ ਜਿਹੜਾ ਐਕਸੀਡੈਂਟ ਹੁੰਦਾ ਦੱਸਿਆ ਰਿਹਾ ਕਿ ਦੋ ਤੋਂ ਤਿੰਨ ਗੱਡੀਆਂ ਜਿਹੜੀਆਂ ਕਿ ਆਪਸ ਵਿੱਚ ਟਕਰਾਉਂਦੀਆਂ। ਸੋ ਉਸ ਤੋਂ ਬਾਅਦ ਜਿਹੜਾ ਕਿ ਕਾਫੀ ਜਿਹੜੀ ਇੱਕ ਗੱਡੀ ਵਾਲੇ ਨਾਲ ਜਿਹੜੀ ਕੁੱਟਮਾਰ ਵੀ ਕੀਤੀ ਜਾਂਦੀ ਹੈ। ਸੋ ਜਿਨ੍ਹਾਂ ਨਾਲ ਕੁੱਟਮਾਰ ਕੀਤੀ ਜਾਂਦੀ, ਸੋ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਥਰਡ ਪਾਰਟੀ ਦੇ ਜਿਹੜੀ ਤੀਜੀ ਗੱਡੀ ਤੋਂ ਦੱਸਿਆ ਜਾ ਰਿਹਾ, ਸੋ ਉਹਨਾਂ ਵੱਲੋਂ
ਤਸਵੀਰਾਂ ਇੱਕ ਵਾਰ ਤੁਹਾਨੂੰ ਦੱਸ ਦਈਏ ਕਿ ਗਰੋਵਰ ਹਸਪੀਟਲ ਦੇ ਬਿਲਕੁਲ ਸਾਹਮਣੇ ਉਸ ਰੋਡ ਦੇ ਉੱਤੇ, ਲਿੰਕ ਰੋਡ ਦੇ ਨਜ਼ਦੀਕ ਹੀ ਜਿੱਥੇ ਐਕਸੀਡੈਂਟ ਹੁੰਦਾ, ਉਹ ਦੋ ਗੱਡੀਆਂ ਦਾ ਐਕਸੀਡੈਂਟ ਹੁੰਦਾ ਤੇ ਦੱਸਿਆ ਜਾ ਰਿਹਾ ਜਿਨ੍ਹਾਂ ਦੇ ਨਾਲ ਐਕਸੀਡੈਂਟ ਹੁੰਦਾ ਤੇ ਉਹ ਜਦੋਂ ਗੱਲਬਾਤ ਕਰਦੇ ਤੇ ਨਾਲ ਹੀ ਥਰਡ ਗੱਡੀ ਇੱਕ ਹੋਰ ਆਂਦੀ ਹੈ, ਉਹ ਮੁੰਡੇ ਆਂਦੇ ਆ ਤੇ ਨਾਲ ਹੀ ਉਹਨਾਂ ਨੂੰ ਗੱਡੀ ਦੇ ਵਿੱਚੋਂ ਕੱਢ ਕੇ ਜਿਹੜਾ ਉਹਨਾਂ ਨਾਲ ਮਾਰਕੁੱਟ ਕਰਦੇ ਆ ਤੇ ਉਹ ਐਲੀਗੇਸ਼ਨ ਲਗਾ ਰਹੇ ਕਿ ਦੂਸਰੀ ਗੱਡੀ ਵੱਲੋਂ। ਪਰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇੱਥੇ ਜਿਹੜਾ ਭਾਰੀ ਹੰਗਾਮਾ ਹੋ ਰਿਹਾ। ਬਿਲਕੁਲ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਗੱਡੀ ਹੱਲੇ ਵੀ ਉੱਥੇ ਖੜੀ ਹੈ ਜਿੱਥੇ ਐਕਸੀਡੈਂਟ ਹੋਇਆ ਤੇ ਦੂਸਰੀ ਗੱਡੀ ਆ ਖੜੀ ਹੈ ਤੇ ਜਿਹੜੀ ਤੀਸਰੀ ਗੱਡੀ ਦੱਸੀ ਜਾ ਰਹੀ ਹੈ ਇੱਥੋਂ ਦੀ ਜਿਹੜੀ ਮੌਕੇ ਤੋਂ ਤੇ ਜਿਹੜਾ ਦੱਸਿਆ ਜਾ ਰਿਹਾ ਮੁੰਡੇ ਜਿਹੜੇ ਇੱਥੋਂ ਦੀ ਫਰਾਰ ਹੋ ਗਏ ਆ। ਤਸਵੀਰਾਂ 'ਚ ਦੇਖ ਸਕਦੇ ਹੋ ਜਿਹੜਾ ਹੁਣ ਗੱਡੀ ਦੀ ਚਾਬੀ ਵੀ ਮੰਗੀ ਜਾ ਰਹੀ ਹੈ, ਪਰ ਐਕਸਲ ਟੁੱਟਿਆ ਗੱਡੀ ਦਾ, ਗੱਡੀ ਜਿਹੜੀ ਸਾਈਡ ਤੇ ਨਹੀਂ ਹੋ ਰਹੀ। ਪ੍ਰਸ਼ਾਸਨ ਵੱਲੋਂ, ਡਿਵੀਜ਼ਨ ਨੰਬਰ 6 ਵੱਲੋਂ, ਪੁਲਿਸ ਵੱਲੋਂ ਵੀ ਕਿਹਾ ਜਾ ਰਿਹਾ ਕਿ ਗੱਡੀ ਨੂੰ ਸਾਈਡ ਤੇ ਕਰ ਲਓ, ਪਰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਹੱਲੇ ਵੀ
ਗੱਡੀਆਂ ਦਾ ਐਕਸੀਡੈਂਟ ਹੁੰਦਾ ਹੈ। ਸੋ ਐਕਸੀਡੈਂਟ ਤੋਂ ਬਾਅਦ
ਭਾਜੀ, ਹੁਣ ਮੰਗ ਕੀ ਕਰਦੇ ਭਾਜੀ ਆਪਾਂ, ਜੇ ਇਦਾਂ ਹੋ ਗਿਆ ਤਾਂ
ਬਣਦੀ ਕਾਰਵਾਈ ਕਰਨ ਲੱਗੇ ਸਰ।
ਬਣਦੀ ਕਾਰਵਾਈ ਜੋ ਪੁਲਿਸ
ਉਹ ਹੱਲੇ ਵੀ ਨਹੀਂ ਭਾਜੀ ਕਹਿ ਰਹੇ ਕਿ ਸਾਡੇ ਕੋਈ ਮੁੰਡੇ ਨਹੀਂ ਸੀ, ਇਦਾਂ ਨਹੀਂ ਹੈ, ਪਤਾ ਨਹੀਂ ਕਿੰਨਾ ਵੱਲੋਂ ਕੁੱਟਿਆ ਗਿਆ।
ਕਰੂਗੀ, ਬਟ ਪੁਲਿਸ ਦੇ ਪਹਿਲੇ ਉਹਨਾਂ
ਕਿਉਂਕਿ ਸੀਸੀਟੀਵੀ ਲੱਗੀ ਹੋਈ ਹੈ।
ਵਾ ਕਿ ਚਲੋ ਆਪਾਂ
ਇੰਡੀਆ 'ਚ ਰਹਿੰਦੇ ਆ ਤੇ ਚਲੋ ਕਾਨੂੰਨ ਵਿਵਸਥਾ ਵੀ ਸਭ ਕੁਝ ਹੈਗੀ ਹੈ, ਤੇ ਮਾਰਕੁੱਟ ਕਿੱਥੇ ਤੱਕ ਸਹੀ ਤੁਸੀਂ ਸਮਝਦੇ ਹੋ?
ਉਹੀ ਤੇ ਗੱਲ ਆ, ਚਲੋ ਗੱਡੀਆਂ ਰੋਡ ਤੇ
ਵੱਜ ਗਈਆਂ, ਠੀਕ ਹੈ, ਕਾਨੂੰਨ ਹੈਗਾ।
ਕੋਈ ਨਹੀਂ ਭਾਜੀ, ਹੁਣ ਇਹਦਾ ਮਤਲਬ ਇਹ ਥੋੜੀ ਨਾ ਆਪਾਂ ਬੰਦੇ ਬੁਲਾ ਕੇ ਤਾਂ ਆਪਾਂ ਉਹਦਾ ਸਿਰ ਪਾੜ ਦਈਏ।
ਬਿਲਕੁਲ, ਕਾਨੂੰਨ ਹੈ, ਪੁਲਿਸ ਹੈ।
ਭਾਜੀ ਉਹਦੇ ਵੱਧ ਘੱਟ ਲੱਗ ਜਾਂਦੀ, ਹੁਣੇ ਉਹਦਾ ਵਿਆਹ ਹੋਇਆ, ਕੱਲ ਉਹ ਬੰਦਾ ਮਰ ਜਾਂਦਾ ਫਿਰ।
ਐਕਚੁਅਲੀ ਦੱਸਿਆ ਜਾ ਕਿ ਸਿਰ ਤੇ ਸੱਟ ਲੱਗੀਆਂ ਉਹਦੇ।
ਸਿਰ ਤੇ ਭਾਜੀ, ਸਿਰ ਤੇ ਹੀ ਵੱਜੀਆਂ ਉਹਦੇ ਸੱਟਾਂ, ਘੱਟੋ ਘੱਟ 7 ਤੋਂ 8 ਟਾਂਕੇ ਲੱਗੇ ਆ। ਦਾਤ ਨਾ ਮਾਰੇ, ਐਡਾ ਕਿਹੜਾ ਉਹਦੀ ਕੋਈ ਜ਼ਮੀਨ ਵੰਡੀ ਸੀ ਜਿਹੜਾ ਤੂੰ ਦਾਤ ਨਾਲ ਇੰਨੇ ਬਲੰਟ ਵੈਪਨ ਨਾਲ ਤੂੰ ਉਹਦੇ ਮਤਲਬ ਮਾਰ ਰਿਹਾ ਆ, ਤੇ ਮਾਰਨੀ ਤੂੰ ਲੱਤ ਬਾਂਹ ਤੇ ਮਾਰ ਦੇ, ਸਿੱਧਾ ਸਿਰ ਤੇ ਮਾਰ ਰਿਹਾ ਤੂੰ।
ਕਿਉਂਕਿ ਭਾਜੀ ਇਦਾਂ ਗੱਲ ਆ ਕਿ ਸੜਕ ਤੇ ਗੱਡੀਆਂ ਚੱਲਦੀਆਂ, ਚਲੋ ਐਕਸੀਡੈਂਟ ਹੁੰਦਾ।
ਤੁਸੀਂ ਇਹ ਦੇਖੋ, ਪ੍ਰਸ਼ਾਸਨ ਕਹਿ ਰਿਹਾ ਬੰਦੇ ਸ਼ਰੀਫ ਆ ਜਿਹਦੇ
ਜੀ, ਸ਼ਰੀਫ ਬੰਦਾ ਤੇ ਫਿਰ ਇਦਾਂ ਸੱਟਾਂ,
ਜਿਹਦੇ ਸੱਟਾਂ ਵੱਜੀਆਂ ਉਹ ਬੰਦਾ ਨਹੀਂ ਸ਼ਰੀਫ, ਜਿਹਨੇ ਸੱਟਾਂ ਮਾਰੀਆਂ ਉਹ ਸ਼ਰੀਫ ਆ। ਆ punjab
ਮਤਲਬ ਕਿ punjab ਪੁਲਿਸ ਉਲਟ ਕਹਿ ਰਹੀ ਹੈ ਫਿਰ ਇਹਦਾ ਮਤਲਬ।
ਉਹ ਤਾਂ ਤੁਹਾਨੂੰ ਪਤਾ ਹੀ ਆ ਸਰਕਾਰ ਕਿਹੜੀ ਆ।
ਭਾਜੀ, ਮਾਹੌਲ ਨੂੰ ਕਿੱਦਾਂ ਦੇਖਦੇ ਹੋ ਕਿ ਜਿੱਦਾਂ ਸ਼ਰੇਆਮ ਹੀ ਜਿੱਦਾਂ ਕੁੱਟਣਾ?
ਵੀ ਭਾਜੀ ਗੋਲੀਆਂ ਵੱਜਦੀਆਂ, ਤੁਸੀਂ ਦੇਖੋ ਬਿਜ਼ਨਸਮੈਨਾਂ ਦੇ, ਹੁਣ ਤੁਹਾਡੇ ਸਾਹਮਣੇ ਹੀ ਆ ਮਾਹੌਲ ਕੀ ਆ ਹੋ ਰਿਹਾ ਤੇ ਕੀ ਨਹੀਂ ਹੋ ਰਿਹਾ। ਆ ਵੀ ਦੇਖੋ ਤੁਹਾਡੇ ਸਾਹਮਣੇ ਬੰਦਾ ਉਤਰਿਆ, ਨਾਲ ਹੀ ਸਿਰ ਪਾੜਤਾ ਉਹਨੇ, ਕਿਸੇ ਦਾ ਫੋਨ ਫਾਨ ਕਰਾਤਾ ਹੁਣ ਅਫਸਰ ਨੂੰ। ਆ 1.5 ਘੰਟਾ ਹੋ ਗਿਆ, ਐਸਐਚਓ ਸਾਹਿਬ ਹੀ ਨਹੀਂ ਆਏ ਇੱਥੇ।
ਤੇ ਜਿਹੜੇ ਡਿਊਟੀ ਅਫਸਰ ਆਏ ਮੌਕੇ ਤੇ ਉਹ ਕੀ ਕਰ ਰਹੇ ਹਲੇ?
ਭਾਜੀ
ਕਿ ਏਡਾ ਵੱਡਾ ਐਕਸੀਡੈਂਟ ਹੋ ਗਿਆ ਔਰ ਇੱਕ ਰੋਡ ਬੰਦ ਹੋ ਜਾਂਦੀ ਹੈ।
ਐਕਸੀਡੈਂਟ ਨੂੰ ਛੱਡੋ, ਚਲੋ ਹੁੰਦੇ ਐਕਸੀਡੈਂਟ, ਆਪਾਂ ਕਿਸੇ ਦੇ ਸਿਰ 'ਚ ਥੋੜਾ ਨਾ ਸੱਟਾਂ ਮਾਰਾਂਗੇ ਭਾਜੀ, ਉਹ ਵੀ ਦਾਤ ਮਾਰਾਂਗੇ ਸਿਰ 'ਚ।
ਉਹ ਵੀ ਐਕਸੀਡੈਂਟ ਹੁੰਦੇ ਭਾਜੀ, ਉੱਥੇ ਕਾਨੂੰਨ ਵੀ ਹੈ ਔਰ ਉੱਥੇ ਪੁਲਿਸ ਵੀ ਹੈ, ਉਹਨੂੰ ਲੈ ਕੇ ਗੱਲਬਾਤ ਹੁੰਦੀ ਹੈ। ਇਹ ਤਾਂ ਨਹੀਂ ਹੈ ਕਿ ਦੂਜੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾਵੇ।
ਦੂਜੇ ਨੂੰ ਮਾਰਨ ਦੀ ਕੋਸ਼ਿਸ਼ ਵੀ ਕੀਤੀ ਆ ਤੇ ਉੱਤੋਂ ਅਫਸਰ ਇਹ ਕਹਿ ਰਹੇ ਕਿ ਬੰਦੇ ਬਹੁਤ ਸ਼ਰੀਫ ਆ ਜਿਨ੍ਹਾਂ ਨੇ ਮਾਰੀਆਂ ਸੱਟਾਂ।
ਮੈਂ ਤੁਹਾਨੂੰ ਲੱਗਦਾ ਕਿ ਕੋਈ ਪ੍ਰੈਸ਼ਰ ਪੈ ਗਿਆ ਪੁਲਿਸ ਦੇ ਉੱਪਰ?
ਦੇਖੋ ਹੁਣ ਕੀ ਪ੍ਰੈਸ਼ਰ ਪਿਆ ਤੇ ਕੀ ਨਹੀਂ ਪਿਆ, ਬਾਕੀ ਸਵੇਰੇ ਜੇ ਨਾ ਹੋਊਗਾ ਅਸੀਂ ਥਾਣੇ ਬਾਹਰ ਬਹਿ ਜਾਣਾ 100-200 ਬੰਦੇ ਨਾਲ।
ਕਿਉਂਕਿ ਇਹਨਾਂ ਕੋਲ ਇੱਕ ਨੰਬਰ ਵੀ ਹੈਗਾ ਗੱਡੀ ਜਿਹੜੀ ਭੱਜੀ ਇੱਥੋਂ ਦੀ ਦੱਸਿਆ ਜਾ ਰਿਹਾ।
ਭਾਜੀ ਨੰਬਰ ਸਾਡੀ ਗੱਡੀ ਦੀ ਚਾਬੀ ਵੀ ਕੱਢ ਲਏ, ਕਾਗਜ਼ ਵੀ ਕੱਢ ਲਏ।
ਪੁਲਿਸ ਕੋਲ ਦਾ ਨੰਬਰ ਵੀ ਹੈਗਾ।
ਜਦੋਂ ਅਸੀਂ ਰੌਲਾ ਪਾਇਆ ਕਿਸੇ ਐਕਟਿਵਾ ਤੇ ਇਹਨਾਂ ਨੇ ਚਾਬੀ ਰੱਖਤੀ।
ਔਰ ਜਦੋਂ ਚਾਬੀ